ਆਪਣਾ ਕਾਰੋਬਾਰ ਛੱਡ ਦਈਏ, ਕਿਸਾਨਾਂ ਵੱਲ ਚੱਲ ਜਾਈਏ, ਇਹ ਕੰਮ ਨਹੀਂ। ਹਾਂ, ਉੱਦਾਂ ਕਿਸਾਨਾਂ ਦੇ ਨਾਲ ਆ, ਜਿਵੇਂ ਕਹਿਣਗੇ ਆਪਾਂ ਉਸ ਤਰ੍ਹਾਂ ਐਗਰੀ ਉਹਨਾਂ ਨਾਲ, ਬਟ ਬੰਦ ਕਰਕੇ ਨਹੀਂ।
ਵਪਾਰੀ ਜਿਹੜਾ ਹੈਗਾ ਉਹਨੇ ਵਪਾਰ ਕਰਕੇ ਰੋਟੀ ਖਾਣੀ ਹੈ, ਨਾ ਕਿ ਉਹਨਾਂ ਦੀ ਰੋਟੀ ਦਾ ਹੋਰ ਕਿਸੇ ਨੇ ਪ੍ਰਬੰਧ ਕਰਨਾ। ਇਹਨਾਂ ਦੀ ਕੋਈ ਆਪਣੀ ਮੰਗ ਹੈਗੀ ਹੈ ਕਿਸਾਨਾਂ ਦੀ, ਇਸ ਮੰਗ ਨੂੰ ਗੌਰਮੈਂਟ ਦੇ ਅੱਗੇ ਰੱਖਿਆ ਜਾਵੇ, ਗੌਰਮੈਂਟ ਦੇ ਨਾਲ ਝੁਕਾਅ ਪਾਇਆ ਜਾਵੇ, ਨਾ ਕਿ ਦੁਕਾਨਦਾਰਾਂ ਨੂੰ ਬਰਬਾਦ ਕੀਤਾ ਜਾਵੇ।
ਗੱਲ ਸੁਣਨੀ ਚਾਹੀਦੀ ਸਰਕਾਰ ਨੂੰ ਤੇ ਗੱਲ ਕਰਨ ਵਾਲੀ ਗੱਲ ਹੱਲ ਹੋਣਾ, ਉੱਦਾਂ ਹੱਲ ਕੋਈ ਨਹੀਂ ਹੋਣਾ।
ਇੱਕ ਕਿਸਾਨ ਦਾ ਅਗਰ ਨੁਕਸਾਨ ਹੋ ਜਾਂਦਾ, ਬਰਸਾਤ ਨਹੀਂ ਆਉਂਦੀ ਜਾਂ ਹੋਰ ਕਿਸੇ ਕਾਰਨ ਨੁਕਸਾਨ ਹੋ ਜਾਂਦਾ, ਉਹ ਤੇ ਗੌਰਮੈਂਟ ਕੋਲੋਂ ਮੰਗ ਲੈਣਗੇ। ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਹੁੰਦਾ, ਦੁਕਾਨਦਾਰ ਕਿਹਦੇ ਕੋਲੋਂ ਮੰਗੇਗਾ ਜਾ ਕੇ?
ਇਸ ਵਕਤ ਅਸੀਂ ਲੁਧਿਆਣਾ ਦੇ ਚੌੜੇ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਪਾਸੇ ਕਿਸਾਨਾਂ ਨੇ ਤੀਹ ਤਰੀਕ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਬੰਦ ਦਾ ਐਲਾਨ ਕੀਤਾ ਸੀਗਾ। ਜੇਕਰ ਅਸੀਂ ਲੁਧਿਆਣਾ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਲੁਧਿਆਣਾ ਬੱਸ ਸਟੈਂਡ ਜਿਹੜਾ ਪੂਰਨ ਤੌਰ ਤੇ ਜਿਹੜਾ ਖਾਲੀ ਜ਼ਰੂਰ ਨਜ਼ਰ ਆ ਰਿਹਾ, ਕਿਉਂਕਿ ਉਸ ਦਾ ਅਸਰ ਜਿਹੜਾ ਪੰਜਾਬ ਦੇ ਵਿੱਚ ਕਿਸਾਨਾਂ ਨੇ ਬੰਦ ਦੀ ਕਾਲ ਦਿੱਤੀ ਸੀ, ਬੱਸ ਸਟੈਂਡ ਦੇ ਵਿੱਚ ਅਸਰ ਦੇਖਣ ਨੂੰ ਮਿਲਿਆ। ਪਰ ਲੁਧਿਆਣਾ ਦੇ ਚੌੜੇ ਬਾਜ਼ਾਰ ਦੀ ਜੇਕਰ ਗੱਲ ਕਰੀਏ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਕਿ ਚੌੜੇ ਬਾਜ਼ਾਰ ਦੇ ਵਿੱਚ ਉਸ ਦਾ ਅਸਰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪੂਰਨ ਤੌਰ ਤੇ ਜਿੰਨੀਆਂ ਦੁਕਾਨਾਂ ਨੇ ਉਹ ਸਾਰੀਆਂ ਖੁੱਲੀਆਂ ਹੋਈਆਂ ਨੇ। ਜੇਕਰ ਅਸੀਂ ਲੁਧਿਆਣਾ ਚੌੜਾ ਬਾਜ਼ਾਰ ਦੀ ਗੱਲ ਕਰੀਏ ਤਾਂ ਇਹ ਲੁਧਿਆਣਾ ਦਾ ਚੌੜਾ ਬਾਜ਼ਾਰ ਸਭ ਤੋਂ ਵੱਡਾ ਬਾਜ਼ਾਰ ਆ, ਸਭ ਤੋਂ ਵੱਡੀ ਮਾਰਕੀਟ ਹੈ ਲੁਧਿਆਣੇ ਦੀ ਚੌੜਾ ਬਾਜ਼ਾਰ, ਲੇਕਿਨ ਪੂਰਨ ਤੌਰ ਤੇ ਜਿਹੜਾ ਖੁੱਲਿਆ ਹੋਇਆ। ਗੱਲਬਾਤ ਕਰ ਲੈਣਾ, ਸਾਡੇ ਨਾਲ ਦੁਕਾਨਦਾਰ ਕੁਝ ਮੌਜੂਦ ਨੇ। ਸਰ, ਕਿੱਦਾਂ ਦੇਖਦੇ ਹੋ ਕਿ ਕਿਸਾਨਾਂ ਦੇ ਵੱਲੋਂ ਜਿਹੜੀ ਅੱਜ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਪੂਰੇ ਪੰਜਾਬ ਦੇ ਵਿੱਚ ਜੇਕਰ ਮੈਂ ਪੀਆਰਟੀਸੀ ਪਨਬਸ ਦੀ ਗੱਲ ਕਰਾਂ, ਸਮਰਥਨ ਦਿੱਤਾ, ਚੌੜਾ ਬਾਜ਼ਾਰ ਜੇਕਰ ਖੁੱਲਿਆ, ਕਿੱਦਾਂ ਦੇਖਦੇ ਹੋ?
ਭਾਈ ਚਲੋ ਉੱਦਾਂ ਤਾਂ ਆਪਾਂ ਚਲੋ ਤੁਹਾਡੀ ਗੱਲ ਸਹੀ ਹੈ, ਆਪਾਂ ਨਾਲ ਤੇ ਹੈਗੇ ਕਿਸਾਨਾਂ ਦੇ, ਪਰ ਗਲਤ ਹੈ ਜਿਹੜਾ ਬੰਦ ਕਰਵਾਉਣਾ, ਇਹ ਗਲਤ ਹੈ। ਕਾਰੋਬਾਰ ਤੇ ਬਹੁਤ ਫਰਕ ਪੈਂਦਾ। ਪੰਜਾਬ ਬੱਸਾਂ ਬੰਦ ਨੇ, ਰੇਲਵੇ ਬੰਦ ਹੈ, ਉਹਨਾਂ ਨਾਲ ਬਹੁਤ ਫਰਕ ਪੈਂਦਾ, ਆਵਾਜਾਈ ਬੰਦ ਹੈ, ਇਸ ਕਰਕੇ ਫਰਕ ਤੇ ਪੈ ਹੀ ਰਿਹਾ, ਕੰਮਾਂ ਕਾਰਾਂ ਬਹੁਤ ਫਰਕ ਪੈ ਰਿਹਾ।
ਹੂੰ ਆ ਜੇਕਰ ਮੈਂ ਗੱਲ ਕਰਾਂ, ਕਿਸਾਨਾਂ ਨੇ ਅੱਜ ਜਿਹੜਾ ਆਪਣਾ ਪ੍ਰੋਟੈਸਟ ਕਰ ਰਹੇ ਨੇ, ਜੇਕਰ ਜਗਜੀਤ ਸਿੰਘ Dallewal ਦੀ ਗੱਲ ਕਰੀਏ, ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ, ਐਮਐਸਪੀ ਨੂੰ ਲੈ ਕੇ ਜਾਂ ਹੋਰ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਬੈਠੇ ਨੇ, ਤਾਂ ਸੈਂਟਰ ਸਰਕਾਰ ਜਿਹੜੀ ਅਸ ਗੱਲ ਨਹੀਂ ਸੁਣਦੀ ਵੀ, ਸੁਣਨ ਨੂੰ ਤਿਆਰ ਨਹੀਂ ਹੈ।
ਸੁਣਨੀ ਚਾਹੀਦੀ ਸਰਕਾਰ ਨੂੰ ਗੱਲ ਤਾਂ ਸੁਣੀ, ਜੇ ਬੰਦ ਨਾ ਕਰਾਓ, ਬੰਦ ਕਰਕੇ ਵੀ ਗੱਲ ਸੁਣਨੀ ਪੈਣੀ, ਉੱਦਾਂ ਸੁਣਨੀ ਪੈਣੀ, ਪਰ ਗੱਲ ਸੁਣਨੀ ਚਾਹੀਦੀ ਸਰਕਾਰ ਨੂੰ ਤੇ ਗੱਲ ਕਰਨ ਵਾਲੀ ਗੱਲ ਹੱਲ ਹੋਣਾ, ਉੱਦਾਂ ਹੱਲ ਕੋਈ ਨਹੀਂ ਹੋਣਾ।
ਜੇਕਰ ਮੈਂ ਅੱਜ ਦੀ ਗੱਲ ਕਰਾਂ, ਅੱਜ ਬੇਸ਼ੱਕ ਪੰਜਾਬ ਭਰ ਬੰਦ ਦੀ ਕਾਲ ਦਿੱਤੀ ਗਈ ਹੈ, ਆ ਕਿੱਦਾਂ ਕਸਟਮਰ ਆ ਰਹੇ, ਨਹੀਂ ਆ ਰਹੇ ਸਵੇਰ ਤੋਂ?
ਇਹ ਸਰ ਦੇਖੋ, ਬੰਦ ਦਾ ਬਹੁਤ ਵੱਡਾ ਇੱਕ ਐਕਚੁਅਲੀ ਮੇਨ ਜਿਹੜਾ ਮੀਡੀਆ 'ਚ ਅਨਾਉਂਸ ਹੋ ਗਿਆ ਕਿ ਬੰਦ ਆ, ਇਹਦੇ ਕਰਕੇ ਕਸਟਮਰ ਬਹੁਤ ਫਰਕ ਪੈ ਰਿਹਾ।
ਇਸ
ਹਾਲੇ ਕਸਟਮਰ ਘਰੋਂ ਨਿਕਲ ਨਹੀਂ ਰਹੇ, ਡਰ ਕਰਕੇ ਨਿਕਲ ਗਏ, ਅਸੀਂ ਪਰੇਸ਼ਾਨ ਹੋਵਾਂਗੇ।
ਕਿਉਂਕਿ ਲੋਕਾਂ ਨੂੰ ਵੀ ਸ਼ਾਇਦ ਪਤਾ ਨਹੀਂ ਹੈ ਵੀ ਮਾਰਕੀਟ ਖੁੱਲੀ ਹੈ ਨਹੀਂ ਖੁੱਲੀ ਹੈ।
ਹਾਂ, ਬਿਲਕੁਲ ਨਹੀਂ ਪਤਾ ਉਹਨਾਂ ਨੂੰ, ਉਹਨਾਂ ਵੱਲੋਂ ਬੰਦ ਹੀ ਆ, ਪਰ ਅਸੀਂ ਆਏ ਆ, ਹੁਣ ਦੇਖੋ ਕੀ ਬਣਦਾ ਆ, ਬੈਠੇ ਆ।
ਜੇਕਰ ਅਸੀਂ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਜਿਹੜੇ ਅੰਨਦਾਤਾ ਨੇ ਉਹ ਵੀ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪਹਿਲਾਂ ਦਿੱਲੀ ਦੇ ਵਿੱਚ ਕਾਫੀ ਲੰਮਾ ਸਮਾਂ ਮੋਰਚਾ ਚੱਲਿਆ, ਹੁਣ ਖਨੌਰੀ ਬਾਰਡਰ, ਸ਼ੰਭੂ ਬਾਰਡਰ ਦੇ ਵਿੱਚ ਵੀ ਜੇਕਰ ਗੱਲ ਕਰੀਏ ਕਈ ਤਸ਼ੱਦਦ ਜਿਹੜੀਆਂ ਢਾਈਆਂ ਗਈਆਂ ਹਰਿਆਣਾ ਸਰਕਾਰ ਦੇ ਵੱਲੋਂ, ਤੇ ਜਿਹੜਾ ਅੱਜ ਬੰਦ ਦਾ ਕਾਲ ਦਿੱਤਾ ਗਿਆ, ਕਿੱਦਾਂ ਦੇਖਦੇ ਹੋ?
ਭਾਈ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਕਿ ਗਲਤ ਹੈ ਇਹ ਬੰਦ, ਤੇ ਗਲਤ ਹੈ, ਬੰਦ ਨਹੀਂ ਹੋਣਾ ਚਾਹੀਦਾ। ਉੱਦਾਂ ਚਲੋ ਹਰ ਬੰਦਾ ਸਰਕਾਰ ਸਰਕਾਰ ਕਿਸਾਨਾਂ ਦੇ ਨਾਲ ਹੀ ਹੈ, ਬਟ ਇੱਦਾਂ ਨਾਲ ਨਹੀਂ ਕਿ ਆਪਾਂ ਆਪਣਾ ਕਾਰੋਬਾਰ ਛੱਡ ਦਈਏ, ਕਿਸਾਨਾਂ ਵੱਲ ਚੱਲ ਜਾਈਏ, ਇਹ ਕੰਮ ਨਹੀਂ। ਹਾਂ, ਉੱਦਾਂ ਕਿਸਾਨਾਂ ਦੇ ਨਾਲ ਆ, ਜਿਵੇਂ ਕਹਿਣਗੇ ਆਪਾਂ ਉਸ ਤਰ੍ਹਾਂ ਐਗਰੀ ਉਹਨਾਂ ਨਾਲ, ਬਟ ਬੰਦ ਕਰਕੇ ਨਹੀਂ।
ਸੋ ਲੁਧਿਆਣਾ ਦੇ ਚੌੜਾ ਬਾਜ਼ਾਰ ਤੇ ਮੌਜੂਦਾ ਤਸਵੀਰਾਂ ਇੱਕ ਵਾਰ ਤੁਹਾਨੂੰ ਦਿਖਾ ਦੇਣਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੁਧਿਆਣਾ ਦਾ ਚੌੜਾ ਬਾਜ਼ਾਰ ਜਿਹੜਾ ਪੂਰਨ ਤੌਰ ਤੇ ਹਾਲਾਂਕਿ ਖੁੱਲਿਆ ਹੋਇਆ ਔਰ ਲੁਧਿਆਣਾ ਦੇ ਵਿੱਚ ਉਸ ਦਾ ਅਸਰ ਜਿਹੜਾ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਜੇਕਰ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਬੱਸ ਸਟੈਂਡ ਜ਼ਰੂਰ ਆ ਬੰਦ ਦੇਖਣ ਨੂੰ ਮਿਲ ਰਿਹਾ ਸੀ ਕਿ ਬੱਸ ਸਟੈਂਡ ਦੇ ਵਿੱਚ ਪੀਆਰਟੀਸੀ ਪਨ ਬੱਸਾਂ ਨੇ ਜ਼ਰੂਰ ਕਿਸਾਨਾਂ ਦਾ ਸਮਰਥਨ ਦਿੱਤਾ ਹੈ। ਔਰ ਜੇਕਰ ਗੱਲ ਕਰੀਏ ਚੌੜਾ ਬਾਜ਼ਾਰ ਦੀ, ਕਿੱਦਾਂ ਦੇਖਦੇ ਹੋ ਕਿ ਜਿਹੜਾ ਕਿਸਾਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀ?
ਬਿਲਕੁਲ ਕੋਈ ਉਸ ਹੜਤਾਲ ਦਾ ਕੋਈ ਅਸਰ ਨਹੀਂ ਹੈ, ਸਾਰਾ ਬਾਜ਼ਾਰ ਖੁੱਲ੍ਹਿਆ ਆ, ਕਿਉਂਕਿ ਵਪਾਰੀ ਜਿਹੜਾ ਹੈਗਾ ਉਹਨੇ ਵਪਾਰ ਕਰਕੇ ਰੋਟੀ ਖਾਣੀ ਹੈ, ਨਾ ਕਿ ਉਹਨਾਂ ਦੀ ਰੋਟੀ ਦਾ ਹੋਰ ਕਿਸੇ ਨੇ ਪ੍ਰਬੰਧ ਕਰਨਾ।
ਜੀ
ਇਸ ਕਰਕੇ ਵਪਾਰੀ ਕਿਸੇ ਵੀ ਹਾਲਤ ਵਿੱਚ ਆਪਣਾ ਇਸ ਦੇ ਨਾਲ ਸਮਰਥਨ ਨਹੀਂ ਦੇ ਰਹੇ ਔਰ ਸਾਰਾ ਬਾਜ਼ਾਰ ਖੁੱਲ੍ਹਾ ਹੋਇਆ, ਇੱਕ ਵੀ ਦੁਕਾਨ ਬੰਦ ਨਹੀਂ ਹੈਗੀ, ਕਿਉਂਕਿ ਦੁਕਾਨਦਾਰ ਨੇ ਰੋਟੀ ਕਰ ਰੋਟੀ ਤਾਂ ਖਾਣੀ ਹੈ ਜੇ ਕੰਮ ਕਰੂਗਾ। ਤੇ ਜੇ ਗੌਰਮੈਂਟ ਇਹਨਾਂ ਦੀ ਕੋਈ ਆਪਣੀ ਮੰਗ ਹੈਗੀ ਹੈ ਕਿਸਾਨਾਂ ਦੀ, ਇਸ ਮੰਗ ਨੂੰ ਗੌਰਮੈਂਟ ਦੇ ਅੱਗੇ ਰੱਖਿਆ ਜਾਵੇ, ਗੌਰਮੈਂਟ ਦੇ ਨਾਲ ਝੁਕਾਅ ਪਾਇਆ ਜਾਵੇ, ਨਾ ਕਿ ਦੁਕਾਨਦਾਰਾਂ ਨੂੰ ਬਰਬਾਦ ਕੀਤਾ ਜਾਵੇ।
ਜੀ
ਦੁਕਾਨਦਾਰ ਅੱਗੇ ਕਰੋਨਾ ਦੇ ਟਾਈਮ ਤੇ ਵੀ ਦੁਕਾਨਦਾਰ ਬਰਬਾਦ ਹੋਏ, ਉਹ ਚਾਰ ਮਹੀਨੇ ਯਾਨੀ ਕਿ ਉਸ ਤੋਂ ਬਾਅਦ ਉੱਠ ਨਹੀਂ ਸਕੇ। ਇਸ ਕਰਕੇ ਦੁਕਾਨਦਾਰਾਂ ਦਾ ਕਿਉਂ ਨੁਕਸਾਨ ਹੋ ਗਿਆ? ਇੱਕ ਕਿਸਾਨ ਦਾ ਅਗਰ ਨੁਕਸਾਨ ਹੋ ਜਾਂਦਾ, ਬਰਸਾਤ ਨਹੀਂ ਆਉਂਦੀ ਜਾਂ ਹੋਰ ਕਿਸੇ ਕਾਰਨ ਨੁਕਸਾਨ ਹੋ ਜਾਂਦਾ, ਉਹ ਤੇ ਗੌਰਮੈਂਟ ਕੋਲੋਂ ਮੰਗ ਲੈਣਗੇ। ਜਿਹੜਾ ਦੁਕਾਨਦਾਰਾਂ ਦਾ ਨੁਕਸਾਨ ਹੁੰਦਾ, ਦੁਕਾਨਦਾਰ ਕਿਹਦੇ ਕੋਲੋਂ ਮੰਗੇਗਾ ਜਾ ਕੇ?
ਜੀ
ਦੁਕਾਨਦਾਰ ਦੇ ਬਿਜ਼ਨਸ ਵਿੱਚ ਅਗਰ ਲੋਸ ਹੋ ਜਾਂਦਾ ਹੈ, ਉਹਦੀ ਕੌਣ ਭਰਪਾਈ ਕਰਦਾ? ਕੋਈ ਭਰਪਾਈ ਨਹੀਂ ਕਰਦਾ। ਕਿਸਾਨਾਂ ਦੀ ਭਰਪਾਈ ਫਿਰ ਕਿਸਾਨ ਯਾਨੀ ਕੀ ਹੈ, ਉਹ ਗੌਰਮੈਂਟ ਕੋਲ ਮੰਗ ਕੇ ਆਪਣੀ ਭਰਪਾਈ ਪੂਰੀ ਕਰਨਗੇ। ਮੈਂ ਕਹਿੰਦਾ ਕਾਨੂੰਨ ਐਸਾ ਮੰਨਣਾ ਚਾਹੀਦਾ ਕਿ ਜਿਹੜੇ ਦੁਕਾਨਦਾਰਾਂ ਦਾ ਨੁਕਸਾਨ ਹੋਵੇ, ਜਿਸ ਤਰ੍ਹਾਂ ਕਿਸਾਨਾਂ ਦਾ ਨੁਕਸਾਨ ਹੁੰਦਾ ਗੌਰਮੈਂਟ ਭਰਦੀ ਹੈ, ਦੁਕਾਨਦਾਰਾਂ ਦਾ ਵੀ ਨੁਕਸਾਨ ਗੌਰਮੈਂਟ ਨੂੰ ਭਰਨਾ ਚਾਹੀਦਾ।
ਇੱਕ ਪਾਸੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਆਪਣੀ ਉੱਥੇ ਸ਼ੰਭੂ ਬਾਰਡਰ ਤੇ ਬੈਠੇ ਹਾਂ, ਖਨੌਰੀ ਬਾਰਡਰ ਤੇ ਬੈਠੇ ਹਾਂ, ਅਸੀਂ ਤਾਂ ਚਾਹੁੰਦੇ ਹਾਂ ਵੀ ਸੈਂਟਰ ਸਰਕਾਰ ਸਾਡੇ ਨਾਲ ਗੱਲ ਨਹੀਂ ਕਰੇ, ਨਾ ਤਾਂ ਸਾਨੂੰ ਅੱਗੇ ਜਾਣ ਦਿੱਤਾ ਜਾ ਰਿਹਾ। ਹਰਿਆਣਾ ਸਰਕਾਰ ਇੱਕ ਪਾਸੇ ਰੋਕ ਰਹੀ ਹੈ, ਦੂਸਰੇ ਪਾਸੇ ਗੱਲਾਂ ਜਿਹੜੀਆਂ ਬਹਿ ਕੇ ਨਹੀਂ ਮੰਨੀਆਂ ਜਾ ਰਹੀਆਂ, ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਹੈ।
ਦੇਖੋ ਜੀ, ਗੱਲਾਂ ਹੁੰਦੀਆਂ ਨੇ, ਗੱਲਾਂ ਕਈ ਵਾਰੀ ਸਿਰੇ ਵੀ ਚੜ੍ਹਨ ਤੇ ਆ ਜਾਂਦੀਆਂ ਨੇ। ਉਸ ਤੋਂ ਬਾਅਦ ਵੀ ਇਹ ਜਿਹੜੇ ਆ ਨਾ, ਇਹ ਬੇਬਸ ਨੇ, ਇਹਨਾਂ ਨੂੰ ਲੀਡਰਾਂ ਦੀ ਹੀ ਐਸੀ ਸ਼ੈ ਹੁੰਦੀ ਹੈ ਕਿ ਉਹ ਇਹਨਾਂ ਨੂੰ ਮੰਨਣ ਨਹੀਂ ਦਿੰਦੇ। ਕੋਈ ਵੀ ਫੈਸਲਾ ਹੁੰਦਾ, ਉਸ ਤੋਂ ਬਾਅਦ ਕਿਹਾ ਜਾਂਦਾ ਸੋਚ ਕੇ ਦੱਸਾਂਗੇ। ਸੋਚ ਕੇ ਦੱਸਣ ਦਾ ਮਤਲਬ ਹੈ ਕਿ ਦੂਸਰੀ ਪਾਰਟੀਆਂ ਦੇ ਨਾਲ ਸਲਾਹ ਕਰਾਂਗੇ। ਜੋ ਦੂਸਰੀਆਂ ਪਾਰਟੀਆਂ ਕਹਿੰਦੀਆਂ ਨੇ ਉਹਦੇ ਇਸ਼ਾਰੇ ਤੇ ਕਿਸਾਨ ਨੱਚਦੇ ਨੇ, ਇਹਨਾਂ ਦਾ ਆਪਣਾ ਕੋਈ ਡਿਸੀਜਨ ਨਹੀਂ ਹੈਗਾ।
ਜੇਕਰ ਅੱਜ ਦੀ ਗੱਲ ਕਰਾਂ ਮੈਂ, ਬੇਸ਼ੱਕ ਚੌੜਾ ਬਾਜ਼ਾਰ ਖੁੱਲ੍ਹਾ, ਬੰਦ ਦੀ ਕਾਲ ਦਿੱਤੀ ਗਈ, ਕਿੱਦਾਂ ਕਸਟਮਰ ਆ ਰਹੇ ਨੇ, ਕਸਟਮਰ ਪਹੁੰਚ ਰਹੇ ਨੇ ਕਿ ਨਹੀਂ?
ਦੇਖੋ ਜੀ, ਕਸਟਮਰ ਤੇ ਇੱਕ ਵਾਰੀ ਅਖਬਾਰ 'ਚ ਆ ਜਾਵੇ, ਨਿਊਜ਼ ਪੇਪਰ 'ਚ ਆ ਜਾਵੇ, ਮੀਡੀਆ 'ਚ ਆ ਜਾਵੇ, ਤੇ ਕਸਟਮਰ ਤੇ ਬਾਜ਼ਾਰ 'ਚ ਆਏਗਾ ਹੀ ਨਹੀਂ, ਕਿਉਂਕਿ ਉਹਨੂੰ ਪਤਾ ਕਿ ਅੱਜ ਹੜਤਾਲ ਹੈ। ਉਹ ਵੀ ਉਹਦਾ ਵੀ ਅਸਰ ਦੁਕਾਨਾਂ ਤੇ ਹੋਣਾ ਜੀ। ਖਰਬੂਜਾ ਖੁਰੀ ਤੇ ਗਿਰੇ, ਖੁਰੀ ਖਰਬੂਜਾ ਗਿਰੇ, ਨੁਕਸਾਨ ਤੇ ਦੁਕਾਨਦਾਰਾਂ ਦਾ ਹੀ ਹੈ।
ਜੀ।
ਆਲਰੇਡੀ ਜਿਹੜੀ ਹੜਤਾਲ ਹੁੰਦੀ ਹੈ, ਰਸਤੇ ਰੋਕੇ ਜਾਂਦੇ ਆ, ਕੁਝ ਕੀਤਾ ਜਾਂਦਾ, ਨੁਕਸਾਨ ਕਿਹਦਾ ਹੁੰਦਾ? ਦੁਕਾਨ ਦਾ। ਪਰ ਉਹਦੀ ਪਰਵਾਹ ਕੋਈ ਨਹੀਂ ਕਰੂਗਾ ਅੱਜ ਤੱਕ।
ਸੋ ਤਸਵੀਰਾਂ ਤੁਹਾਨੂੰ ਲੁਧਿਆਣਾ ਚੌੜਾ ਬਾਜ਼ਾਰ ਦੀਆਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਕਿ ਲੁਧਿਆਣਾ ਦਾ ਚੌੜਾ ਬਾਜ਼ਾਰ ਹੈ ਜਿਹੜਾ ਉਹ ਮੁਕੰਮਲ ਤੌਰ ਤੇ ਜਿਹੜਾ ਪੂਰਾ ਖੁੱਲ੍ਹਿਆ ਹੋਇਆ, ਜਿਹੜਾ ਲੁਧਿਆਣਾ ਦੇ ਵਿੱਚ ਇਸ ਦਾ ਅਸਰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਜੇਕਰ ਲੁਧਿਆਣਾ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਲੁਧਿਆਣਾ ਬੱਸ ਸਟੈਂਡ ਦੇ ਵਿੱਚ ਉਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲ ਰਿਹਾ ਸੀ, ਕਿਉਂਕਿ ਪੀਆਰਟੀਸੀ ਪਨ ਬੱਸ ਨੇ ਕਿਸਾਨਾਂ ਦਾ ਸਮਰਥਨ ਦਿੱਤਾ। ਪਰ ਲੁਧਿਆਣੇ ਦੇ ਵਿੱਚ ਚੌੜੇ ਬਾਜ਼ਾਰ ਦੀ ਜੇਕਰ ਗੱਲ ਕਰੀਏ, ਚੌੜੇ ਬਾਜ਼ਾਰ ਦੇ ਵਿੱਚ ਇਸ ਦਾ ਅਸਰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਜੇਕਰ ਗੱਲ ਕਰੀਏ ਤਾਂ ਜਿਹੜੀਆਂ ਰੇਲਾਂ ਵੀ ਬੰਦ ਨੇ ਅੱਜ, ਬੱਸਾਂ ਵੀ ਬੰਦ ਨੇ, ਔਰ ਜੇਕਰ ਗੱਲ ਕਰੀਏ ਮੈਡੀਕਲ ਸੁਵਿਧਾਵਾਂ ਜ਼ਰੂਰ ਖੁੱਲੀਆਂ ਨੇ, ਐਮਰਜੈਂਸੀ ਸੁਵਿਧਾਵਾਂ ਖੁੱਲੀਆਂ ਨੇ। ਔਰ ਜੇਕਰ ਗੱਲ ਕਰੀਏ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਸਬਜ਼ੀ ਅਜੀ ਜਿਹੜੀਆਂ ਦੁਕਾਨਾਂ ਨੇ ਉਹ ਵੀ ਬੰਦ ਕੀਤੀਆਂ ਜਾਣਗੀਆਂ, ਪਰ ਲੁਧਿਆਣਾ ਦੇ ਵਿੱਚ ਇਸ ਦਾ ਅਸਰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਮਾਰਕੀਟ ਦੇ ਵਿੱਚ ਸਾਰੀ ਮਾਰਕੀਟ ਖੁੱਲੀ ਹੋਈ ਹੈ, ਠੇਕੇ ਜਿਹੜੇ ਹੈ ਉਹ ਵੀ ਖੁੱਲੇ ਹੋਏ ਨੇ। ਲੁਧਿਆਣਾ ਚੌੜੇ ਬਾਜ਼ਾਰ ਦੇ ਵਿੱਚ ਇਸ ਦਾ ਅਸਰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਔਰ ਜਿਹੜੇ ਜੇਕਰ ਦੁਕਾਨਦਾਰਾਂ ਦੀ ਗੱਲ ਕਰੀਏ ਤਾਂ ਦੁਕਾਨਦਾਰ ਕਹਿੰਦੇ ਨੇ ਕਿ ਜਿਹੜਾ ਬੰਦ ਕਰਨਾ ਕੋਈ ਹੱਲ ਨਹੀਂ ਹੈ, ਕਿਉਂਕਿ ਅਸੀਂ ਵੀ ਆਪਣੀ ਰੋਜ਼ਗਾਰ ਕਰਨਾ, ਅਸੀਂ ਵੀ ਕੰਮ ਕਰਨਾ, ਕਿਉਂਕਿ ਉਹਨਾਂ ਨੇ ਕਿਹਾ ਕਿ ਮੀਡੀਆ ਦੇ ਵਿੱਚ ਬੇਸ਼ੱਕ ਖਬਰਾਂ ਆ ਗਈਆਂ ਨੇ ਤਾਂ ਜਿਹੜਾ ਗਾਹਕ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਦੂਸਰੇ ਪਾਸੇ ਜੇਕਰ ਆਟੋ ਚਾਲਕਾਂ ਦੀ ਗੱਲ ਕਰੀਏ, ਉਹ ਵੀ ਕਹਿ ਰਹੇ ਕਿ ਅਸੀਂ ਸਵੇਰ ਤੋਂ ਨਿਕਲਿਆ, ਜਿਹੜਾ ਗਾਹਕ ਨਹੀਂ ਪੈ ਰਿਹਾ। ਤਾਂ ਇਸ ਦਾ ਅਸਰ ਸਿੱਧੇ ਤੌਰ ਤੇ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਹੈ, ਜਿਹੜੇ ਰੋਜ਼ ਤਾਜ਼ਾ ਕਮਾਉਂਦੇ ਨੇ, ਤਾਜ਼ਾ ਖਾਂਦੇ ਨੇ, ਉਹਨਾਂ ਦੇ ਵਿੱਚ ਇਸ ਦਾ ਅਸਰ ਬਹੁਤ ਦੇਖਣ ਨੂੰ ਮਿਲ ਰਿਹਾ। ਪਰ ਲੁਧਿਆਣਾ ਦਾ ਚੌੜਾ ਬਾਜ਼ਾਰ ਸਭ ਤੋਂ ਵੱਡਾ ਬਾਜ਼ਾਰ, ਜੋ ਕਿ ਲੁਧਿਆਣਾ ਦਾ ਹੱਬ ਹੈ, ਲੁਧਿਆਣਾ ਦਾ ਚੌੜਾ ਬਾਜ਼ਾਰ ਜਿਹੜਾ ਪੂਰਨ ਤੌਰ ਤੇ ਖੁੱਲਿਆ ਹੋਇਆ, ਇਸ ਦਾ ਅਸਰ ਲੁਧਿਆਣਾ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ। ਪੀਆਰਟੀਸੀ ਪਨਬਸ ਨੇ ਜਿਹੜਾ ਕਿਸਾਨਾਂ ਦਾ ਸਮਰਥਨ ਦਿੱਤਾ, ਬੱਸ ਸਟੈਂਡ ਜ਼ਰੂਰ ਖੁੱਲ੍ਹਾ ਦੇਖਣ ਨੂੰ ਮਿਲ ਰਿਹਾ, ਪਰ ਬਾਕੀ ਥਾਵਾਂ ਤੇ ਲੁਧਿਆਣਾ ਦੇ ਵਿੱਚ ਇਸ ਦਾ ਕੋਈ ਅਸਰ ਦੇਖਣ ਨੂੰ ਮਿਲ ਰਿਹਾ। ਜਿਹੜਾ Rozana Spokesman ਦੇ ਨਾਲ, ਧੰਨਵਾਦ।